ਘਰ ਘਰ ਗੱਡੀ, ਠੀਕ ਹੈ। ਆਪਾਂ ਕਹਿੰਦੇ ਵੀ ਦੋ ਹਜ਼ਾਰ ਛੱਬੀ ਤੱਕ ਬਈ ਯਾਰ ਸਭ ਦੇ ਘਰਾਂ 'ਚ ਕਾਰ ਕਰ ਦਾਂਗੇ, ਰੇਟ ਹੀ ਇੰਨੇ ਤੋੜ ਦਾਂਗੇ ਬਈ ਆਪਾਂ, ਹਨਾ। ਤੇ ਬਈ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ, ਸਿਰਫ ਨੱਬੇ ਹਜ਼ਾਰ ਰੁਪਏ ਦੀ ਸਵਿਫਟ ਹੈ, ਪੰਦਰਾਂ ਮਾਡਲ ਡੀਜ਼ਲ ਦੀ ਬਈ, ਆਈ ਟੈਨ ਗ੍ਰੈਂਡ, ਸਿਰਫ ਇੱਕ ਲੱਖ ਤੇ ਨੜਿਨਵੇਂ ਹਜ਼ਾਰ ਰੁਪਈਆ ਦੀ ਬਈ ਮਿੱਤਰੋ।
ਤਕਰੀਬਨ ਟਾਇਰ ਅੱਸੀ ਨੱਬੇ ਪੈਸੇ ਨੇ ਤੇ ਬਾਰ੍ਹਵੇਂ ਮਹੀਨੇ ਦੀ ਕਾਰ ਆ, C N G on paper ਆ, ਫਸਟ ਕੁਆਲਿਟੀ ਦੀ ਆ।
ਠੀਕ ਹੈ ਬਈ, okay, ਠੀਕ ਹੈ। ਪਰ ਰੇਟ ਇਹਦਾ ਉਹ ਹੋਵੇ ਵੀ ਬਸ ਬਈ ਲੈ ਜਾ।
ਰੇਟ ਤਾਂ ਬਸ ਲਿਜਾਣ ਵਾਲੀ ਗੱਲ ਆ, ਸੱਤਰ ਹਜ਼ਾਰ ਰੁਪਏ ਦੀ,
ਸੱਤਰ ਹਜ਼ਾਰ ਰੁਪਈਆ ਦੀ, ਨੌ ਮਾਡਲ, ਬਾਰ੍ਹਵੇਂ ਮਹੀਨੇ ਦੀ, ਸੀ ਐਨ ਜੀ ਲੱਗੀ, ਠੀਕ ਹੈ।
ਨੌ ਮਾਡਲ, ਬਾਰ੍ਹਵੇਂ ਮਹੀਨੇ ਦੀ, C N G green on paper copy ਦੀ।
ਇਹਦਾ ਰੇਟ ਬਈ, ਇਹਦਾ ਰੇਟ ਮਹਾ ਬਈ ਦਿੱਲੀ ਛੱਡੋ ਤੁਸੀਂ ਬੰਬੇ ਤੱਕ ਵੀ ਜਾਇਓ ਬਈ, ਹਨਾ, ਦੇ ਰੇਟ ਕਿਤੋਂ ਮਿਲਦੀ ਆ।
ਇਹ ਰੇਟ ਦੀ ਕਾਰ ਨਹੀਂ
ਤੇ ਸਸਤੀਆਂ ਕਾਰਾਂ ਲੈਣੀਆਂ ਨੇ ਵੀ ਆਪਾਂ ਕਹੀਏ ਵੀ ਜਮੀ ਬਸ ਵੀ ਦਿੱਲੀ ਤੇ ਦਿੱਲੀ ਵੀ ਕਿਹੜਾ ਲਾਓਗੇ ਬਈ, ਹਨਾ, ਉੱਥੇ ਮਹਿੰਗੀਆਂ ਮਿਲਣਗੀਆਂ ਪਰ ਉਰੋਂ ਨਹੀਂ ਮਹਿੰਗੀਆਂ ਮਿਲਦੀਆਂ।
ਹੋਰੋਂ ਨਹੀਂ ਮਿਲਦੀ ਬਾਈ।
ਆਪਾਂ ਇੱਕ ਵਾਰ ਪਹਿਲਾਂ ਇੱਕ ਗੱਲ ਕਰੀ ਸੀ, ਕੀ ਕਿਹਾ ਸੀਗਾ?
ਜੇ ਸਾਥੋਂ ਸਸਤੇ ਕਾਰਾਂ ਕੋਈ ਦੇ ਦੂ, ਕੰਮ ਬੰਦ ਕਰ ਦਾਂਗੇ।
ਹਾਂ, ਐਤਕੀ ਵੀ ਉਹੀ ਹਾਲ ਹੋਣ ਵਾਲੀ ਆ ਬਈ, ਹਨਾ। ਤੇ ਬਸ ਤੁਸੀਂ ਐਂਡ ਤੱਕ ਬਣੇ ਰਹੋ, ਕੋਈ ਵੀ ਕਾਰ ਲੈਣੀ ਹੈ ਚੰਗੀ ਘੱਟ ਰੇਟ ਦੇ ਵਿੱਚ ਤਾਂ ਐਂਡ ਤੱਕ ਦੇਖਿਓ ਬਈ, ਹਨਾ। ਰੇਟ ਤੁਹਾਨੂੰ ਮੈਂ ਸਾਰੇ ਦਿਖਾਊਂਗਾ। ਤੇ ਦੋ ਕਾਰਾਂ ਇਹੋ ਜਿਹੀਆਂ ਨੇ ਜਿਹੜੀ ਆਪਾਂ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਜੋੜਾ ਦੇਵਾਂਗੇ, ਜਿਹਦੇ ਵਿੱਚ ਸਵਿਫਟ ਵੀ ਰਹੂਗੀ ਤੇ ਇੱਕ ਗੱਡੀ ਹੋਰ ਵੀ ਆ ਬਈ, ਹਨਾ। ਤੇ ਆਪਾਂ ਲਦਾਲ ਖੜਿਆ ਬਾਈ, ਬਾਈ ਸੰਦੀਪ ਲਵੇ, ਲਹਿਰੇ ਗਾਗੇ ਦੇ ਬਿਲਕੁਲ ਨੇੜੇ, ਹਨਾ ਬਾਈ।
ਹਾਂਜੀ,
ਤੇ ਬਈ ਅੱਜ ਦੇ ਜਿਹੜੀ ਕਾਰਾਂ ਨੇ ਜਾਇਜ਼ ਰੇਟ 'ਚ ਰਹਿਣਗੀਆਂ, ਠੀਕ ਹੈ।
ਬਿਲਕੁਲ ਜਾਇਜ਼ ਰੇਟ ਵੀਰੇ।
ਤੇ ਅੱਛਾ ਪਹਿਲੀ ਕਾਰ ਦੀ ਆਪਾਂ ਗੱਲਬਾਤ ਕਰੀਏ, ਇਹ ਕਿਹੜੀ ਕਾਰ ਹੈ?
ਅੱਛਾ, ਇੱਕ ਹੋਰ ਆ ਜੀ, ਜਿੰਨੀਆਂ ਕਾਰਾਂ ਆਈਆਂ ਨੇ ਕੋਈ ਵੀ ਵਾਸ਼ ਨਹੀਂ ਆਈ ਹੋਈ, ਰਾਤੀ ਆਈਆਂ ਨੇ।
ਹਾਂ, ਅੱਛਾ
ਅੱਜ ਸਵੇਰੇ ਰਾਤੀ ਤੁਹਾਨੂੰ ਕਾਲ ਕਰਤੀ ਸੀ ਵੀ ਬਾਈ ਆ ਜਾਓ, ਆਪਾਂ ਨਵੇਂ ਸਾਲ ਤੇ ਗਿਫਟ ਦੇਵਾਂਗੇ, ਪਟਾਕਾ ਪਾਉਣਾ, ਹਰ ਇੱਕ ਘਰ ਗੱਡੀ ਕਰਾਂਗੇ ਨਵੇਂ ਸਾਲ ਤੇ ਆਪਾਂ।
ਠੀਕ ਹੈ, ਪਟਾਕਾ ਵਾਲਾ, ਠੀਕ ਹੈ। ਲੈ ਵੀ ਘਰ ਘਰ ਗੱਡੀ, ਠੀਕ ਹੈ। ਆਪਾਂ ਕਹਿੰਦੇ ਵੀ ਦੋ ਹਜ਼ਾਰ ਛੱਬੀ ਤੱਕ ਬਈ ਯਾਰ ਸਭ ਦੇ ਘਰਾਂ ਤੇ ਕਾਰ ਕਰ ਦਾਂਗੇ, ਰੇਟ ਹੀ ਇੰਨੇ ਤੋੜ ਦਾਂਗੇ ਬਈ ਆਪਾਂ, ਹਨਾ। ਤੇ ਇਹਦੀ ਗੱਲ ਕਰੀਏ ਬਈ।
ਬਾਈ ਜੀ, ਦੋ ਹਜ਼ਾਰ ਸੋਲਾਂ ਮਾਡਲ ਆ, L D I plus, A B S ਬ੍ਰੇਕਾਂ ਵਾਲੀ, ਫਸਟ ਕੁਆਲਿਟੀ ਤੇ ਗੱਡੀ ਦੇ ਦਾਂਗੇ।
ਹਾਂਜੀ, ਹਾਂ ਹਾਂ, ਓਕੇ, ਹਾਂ ਹਾਂ ਹਾਂ,
ਸੌਰੀ, ਇਹ ਸੈਕਿੰਡ ਆ, ਫਰਮ ਦੀ ਕਾਰ ਸੀ, ਮੈਨੇਜਰ ਨੇ ਆਪਣੇ ਨਾਮ ਕਰਾ ਕੇ ਦਿੱਤੀ ਆ ਤੇ ਬਵੰਜਾ ਸਤਵੰਜਾ ਅਠਵੰਜਾ ਹਜ਼ਾਰ ਨਾਲ ਚੱਲੀ ਆ, ਸਟਿੱਪਣੀ ਅਨਯੂਜ ਨਾਲ ਦੀ ਗੱਡੀ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ, ਸੋਲਾਂ ਮਾਡਲ ਜੀ,
ਸੈਕਿੰਡ, ਹਾਂਜੀ, ਠੀਕ ਹੈ, ਹਾਂ ਹਾਂ, ਸੋਲਾਂ ਮਾਡਲ, ਸੋਲਾਂ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਦੀ ਸਵਿਫਟ ਹੈਗੀ ਡੀਜ਼ਲ ਦੀ। ਆਹ ਚੈੱਕ ਕਰੋ, ਨਵੇਂ ਟਾਇਰ ਨੇ ਬਈ ਕਾਰ ਦੇ, ਸਟਿੱਪਣੀਆਂ ਯੂਜ਼ਡ ਹੈ।
ਡੀਜ਼ਲ, ਸਟਿੱਪਣੀ ਅਨਯੂਜ ਆ ਜੀ।
ਆ ਜਾਓ ਮੈਂ ਤੁਹਾਨੂੰ ਦਿਖਾਉਣਾ ਵੀ ਸੋਲਾਂ ਦੀ ਸਟਿੱਪਣੀ ਹੋਊਗੀ, ਹੈ ਨਾ। ਫਿਰ ਇਹਦਾ ਮਤਲਬ ਵੀ ਆ ਜਾਓ ਬਾਈ, ਆ ਦਿਖਾਇਓ ਮਾੜਾ ਜਿਹਾ, ਲੈ ਵੀ ਚੈੱਕ ਕਰਿਓ ਬਾਈ। ਦੇਖੋ ਸਟਿੱਪਣੀ ਵੀ ਬਾਈ ਹੈ ਨਾ ਦੋ ਹਜ਼ਾਰ ਸੋਲਾਂ ਦੀ ਹੈ।
ਆ ਚੈੱਕ ਕਰੋ,
ਦੇਖੋ ਬਾਈ ਹੈ ਨਾ, ਸਟਿੱਪਣੀ ਦੋ ਹਜ਼ਾਰ ਸੋਲਾਂ ਦੀ। ਤੇ ਡਿੱਗੀ ਚੈੱਕ ਕਰੋ ਉਧਰੋਂ, ਡਿੱਗੀ ਪੂਰੀ ਸਾਫ ਸੁਥਰੀ ਹੈ।
ਡੱਗੀ ਦੇਖਿਓ ਅੰਦਰ ਬਿਲਕੁਲ।
ਤੇ ਬਈ ਇਹ ਕਾਰ ਦੀ ਕੰਡੀਸ਼ਨ ਹੈ, ਕੋਈ ਰਸਟਿੰਗ ਨਹੀਂ ਕਿਸੇ ਪੱਖੋਂ। ਦੇਖੋ ਚੈੱਕ ਕਰੋ, ਕਾਰ ਪੂਰੀ ਸਾਫ ਸੁਥਰੀ ਹੈ। ਉਹੀ ਗੱਲ ਬਈ ਹੈ ਨਾ, ਧਵਾਈ ਧੁਵਈ ਕੋਈ ਨਹੀਂ ਹੈਗੀ।
ਰਾਤੀ ਆਈ, ਸਵੇਰੇ ਚਾਰ ਵਜੇ ਆਈ ਹੈ ਜੀ ਕਾਰ।
ਹਾਂਜੀ, ਤੇ ਆਪਾਂ ਕਹਦੀਏ ਵੀ ਸੈਂਸਰ ਸੂੰਸਰ ਸਾਰਾ ਕੁਝ ਲੱਗਿਆ ਹੈ ਬਈ, ਹਨਾ। ਤੇ ਚੱਲੀ ਕਿੰਨੀ ਕੁ ਹੋ ਗਈ
ਇਹ ਚੱਲੀ ਸਤਵੰਜਾ ਅਠਵੰਜਾ ਹਜ਼ਾਰ ਆਈ ਸਿਰਫ ਜੀ, ਓਨਲੀ ਸਤਵੰਜਾ ਅਠਵੰਜਾ ਹਜ਼ਾਰ।
ਸਿਰਫ? ਸਤਵੰਜਾ ਅਠਵੰਜਾ ਹਜ਼ਾਰ ਚੱਲੀ ਆ ਬਈ। ਕਾਰ ਸੋਹਣੀ ਆ ਪੂਰੀ। ਤੇ ਜੇ ਕਿਸੇ ਨੇ ਕਾਰ ਲੈਣੀ ਆ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆਂ ਦੀ ਕਾਰ ਤੁਹਾਨੂੰ ਮਿਲ ਜਾਣੀ ਆ ਬਈ, ਹਨਾ। ਤੇ ਕਾਰ ਸੋਹਣੀ ਆ। ਤੇ ਚਾਬ ਅੱਛਾ ਚਾਬੀ,
ਦੋਨੋਂ ਚਾਬੀਆਂ ਜੀ, ਦੋਨੇ ਗੇਅਰ ਲੌਕ, ਦੋਨੇ ਸੈਂਟਰ ਲੌਕ ਨਾਲ ਹੀ ਹਨਾ।
ਠੀਕ ਹੈ। ਤੇ ਇਹ ਕਾਰ ਆ ਬਈ, ਤੇ ਗੱਲ ਕਰੀਏ ਬਈ, ਲੋਨ ਵਗੈਰਾ ਦੀ ਫੈਸਿਲਿਟੀ ਹੈ?
ਲੋਨ ਦੀ ਵੀਰੇ ਪੰਜਾਹ ਪਰਸੈਂਟ ਹੋ ਜੂ। ਬਾਈਆਂ ਦੇ ਬਹੁਤ ਦੇ ਫੋਨ ਆਉਂਦੇ ਨੇ ਹਨਾ, ਪਿਛਲੀ ਵੀਡੀਓ ਵੀ ਬਾਈ ਲੋਨ ਦੀ ਸੁਵਿਧਾ ਕਰੋ ਕਰੋ, ਪੰਜਾਹ ਪਰਸੈਂਟ ਕਰਵਾ ਦਾਂਗੇ ਸਿਬਲ ਦੇ ਸਹੀ ਹੋਣ ਤੇ।
ਹਾਂ ਹਾਂ, ਓਕੇ, ਲਈ ਪੰਜਾਹ ਪਰਸੈਂਟ ਤੁਹਾਡਾ ਲੋਨ ਹੋ ਜੂ। ਰੇਟ ਕੁਝ ਵੀ ਨਹੀਂ ਬਈ ਆਪਾਂ ਗੱਲ ਕਰੀਏ ਬਈ ਹਨਾ। ਤੇ ਆ ਵੀ ਸਾਡਾ ਸ਼ੇਰ ਬੱਗਾ ਦੇ ਨਾਲ ਹੀ ਖੜਾ ਹਨਾ, ਦੇਖੋ ਐਨਕਾਂ ਲਈ।
ਇਹਦੀ ਗੱਡੀ ਵੇਚਣੀ ਇੱਕ, ਉਹ ਇਹਨੇ ਕੱਟੀ ਹੋਈ ਆ ਨਾ ਕਿਉਂ ਤੁਸੀਂ ਕੱਟੀ ਆ ਯਾਰ ਹੈ।
ਅੱਛਾ, ਹਾਂ ਹਾਂ,
ਇਹ ਕਹਿੰਦਾ ਮੈਂ ਨਹੀਂ ਕੱਟੀ ਹੈਗੀ, ਇਹਨੇ ਜਿਹੜੀ ਗੱਡੀ ਸੀ ਉਹ ਸੋਹਣੀ ਬਹੁਤ ਸੀ, ਅਲਾਏ ਲੂਏ ਪਏ ਹੋਏ ਸੀ।
ਅੱਛਾ, ਦਿਖਾਵਾਂਗੇ ਆਪਾਂ।
ਇੱਕ ਦਿਖਾਵਾਂਗੇ ਗੱਡੀ ਉਹ ਆਪਾਂ
ਅੱਛਾ, ਜਿਹੜੀ ਆਪਾਂ ਉਹ ਇੱਕ ਲੱਖ ਸੱਠ ਤੇ ਜੋੜੇ 'ਚ ਦੇਣੀ, ਉਹ 'ਚ ਇਹਦੀ ਕਾਰ ਹੈ।
ਜੋੜਾ ਦੇਣਾ, ਉਹ ਚ ਇਹਦੀ ਕਾਰ ਇੱਕ।
ਅੱਛਾ, ਠੀਕ ਹੈ। ਤੇ ਹੁਣ ਇਹਦੀ ਗੱਲ ਕਰੀਏ ਆਪਾਂ, ਇਹ ਕਿਹੜੀ ਕਾਰ ਹੈ? ਇੱਧਰ ਆ ਜਾਓ।
ਇਹ ਬਾਈ ਜੀ ਡਿਜ਼ਾਇਰ ਦੋ ਹਜ਼ਾਰ ਤੇਰਾਂ ਮਾਡਲ V X I, bumper to bumper original car ਆ ਜੀ ਸਾਰੀ ਜੀ,
ਹਾਂ ਹਾਂ ਹਾਂ, ਹਾਂਜੀ, ਸਾਰੀ। ਅੱਛਾ,
ਸਟਿੱਪਣੀ ਅਨਯੂਜ, ਚਾਰੇ ਟਾਇਰ ਗੁੱਡੀਅਰ ਦੇ ਨਵੇਂ, ਤੇ ਕਾਰ ਵਿੱਚੋਂ ਦੇਖੋ ਕਿਵੇਂ ਦੀ
ਹਾਂ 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 ਹਾਂ। ਲੈ ਵੀ ਪੈਟਰੋਲ ਦੀ ਕਾਰ ਹੈ, ਕਾਰ ਸੋਹਣੀ ਹੈ ਪੂਰੀ।
ਕਾਰ ਦੇਖੋ। ਇਹ ਸੋਚ ਕੇ ਦੇਖ ਲਓ ਵੀ ਜੈਸੀ ਤੇਈ ਦੇਖ ਲਈ ਤੇ ਇਹ ਦੇਖ ਲਈ।
ਅੱਛਾ, ਉਹ ਹਾਂ ਹਾਂ, ਕਾਰ ਦੀ ਕੰਡੀਸ਼ਨ ਚੈੱਕ ਕਰੋ ਬਈ ਮਿੱਤਰੋ, ਅੰਦਰੋਂ ਬਿਲਕੁਲ ਨਵੀਂ ਕਾਰ ਹੈ, ਨਵੀਂ ਚੈੱਕ ਕਰੋ ਬਈ ਹਨਾ, ਅੰਦਰੋਂ ਪਤਾ ਹੀ ਲੱਗ ਰਿਹਾ ਬਈ ਅੰਦਰੋਂ।
ਸੱਤਰ ਹਜ਼ਾਰ ਜੀ ਰੀਜਨਲ ਚੱਲੀ ਆ, ਸੱਤਰ ਹਜ਼ਾਰ ਇੱਕ ਸੌ ਪਤਾ ਨਹੀਂ ਦੋ ਸੌ ਕੁਛ ਜਿੰਨੀ ਚੱਲੀ ਆ ਕੰਪਨੀ, ਠੀਕ ਹੈ ਨਾ।
ਠੀਕ ਹੈ। ਤੇ
ਕਾਰ ਦੇਖੋ ਦੋਨੋਂ ਚਾਬੀਆਂ,
ਹਾਂਜੀ ਹਾਂਜੀ ਹਾਂਜੀ,
ਨਵੀਂ ਬਟਾ ਨਵੀਂ ਕਾਰ ਆ ਜੀ,
ਓਕੇ ਵੀਰੇ। ਤੇ ਬਈ ਕਮੀ ਪੇਸ਼ੀ ਕੋਈ ਨਹੀਂ ਕਿਸੇ ਪਾਸੋਂ?
ਆਲ ਰੀਜਨਲ ਆ ਜੀ। ਇੱਕ ਆਹ ਸੁੱਕਾ ਹੈ ਥੋੜਾ ਜਿਹਾ ਡੈਂਟਾ ਸੁੱਕਾ ਵਿੱਚ ਆ ਜੀ ਇਹ, ਬਾਕੀ ਕਿਰਾਇਆ ਕਰਾਇਆ ਕੁਛ ਨਹੀਂ।
ਠੀਕ ਹੈ। ਲੈ ਹਾਂ ਹਾਂ,
ਤੇ ਗੱਡੀ ਡੱਗੀ ਚੱਕ ਤਵਾ ਕੀ ਖੜਾ ਆ, ਡੱਗੀ ਚੱਕਦਾ ਸੀ, ਡੱਗੀ ਚੈੱਕ ਕਰੋ।
ਬਸ ਤਵਾ ਕੇ ਖੜਾਈ ਆ ਉਰੇ ਹਨਾ। ਲੈ ਵੀ ਡਿੱਗੀ ਤੁਹਾਨੂੰ ਮੈਂ ਦਿਖਾ ਦਿੰਦਾ ਬਈ, ਆ ਦੇਖੋ ਆ ਗਈ ਅੰਦਰੋਂ ਕੰਡੀਸ਼ਨ ਬਈ, ਚੈੱਕ ਕਰੋ, ਸਾਰੀ ਚੀਜ਼ ਦਿਖਾ ਦੀ ਬਈ ਤੁਹਾਨੂੰ ਹਨਾ। ਆ ਦੇਖੋ ਵੀ ਇੰਨੀ ਸਾਫ਼ ਕਾਰ ਹੈ। ਹੁਣ ਮਾਡਲ ਤੁਹਾਨੂੰ ਮੈਂ ਦੱਸਦਾ ਜੇ, ਕਿੰਨਾ ਮਾਡਲ ਹੈ?
ਦੋ ਹਜ਼ਾਰ ਤੇਰਾਂ ਬਾਈ ਜੀ, ਹਾਂਜੀ,
ਤੇਰਾਂ ਮਾਡਲ, ਤੇਰਾਂ ਮਾਡਲ ਸਵਿਫਟ ਡਿਜ਼ਾਇਰ। ਤੇ ਰੇਟ ਇਹੋ ਜਿਹਾ ਦੇ ਦਿਓ ਬਸ ਵੀ ਬੰਦਾ ਵੀਡੀਓ ਕੱਟੇ ਤੇ ਆ ਜੇ ਉਰੇ।
ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦੀ
ਤੇਰਾਂ ਮਾਡਲ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਦੀ ਡਿਜ਼ਾਇਰ ਦੋ ਹਜ਼ਾਰ ਤੇਰਾਂ ਮਾਡਲ।
ਕਾਰ ਦੇਖੋ ਜੀ। ਆਹ bumper to bumper original car ਹੈ ਜੀ,
ਠੀਕ ਹੈ। ਲੈ ਵੀ ਆਪਦਾ ਮੀਟਰ ਵੀ ਨਾਲ ਚੱਕ ਲਿਆ ਬਈ ਚਾਹੇ ਹਨਾ।
ਹਾਂ ਨਾਲ ਚੱਕ ਲਿਆ, ਕੋਈ ਦਿੱਕਤ ਨਹੀਂ।
ਠੀਕ ਹੈ। ਤੇ ਆ ਆ ਗਈ ਬਈ, ਉਸ ਤੋਂ ਬਾਅਦ ਸਵਿਫਟ ਦੀ ਗੱਲ ਕਰੀਏ।
ਸਾਡੇ ਮੁੰਡੇ ਦੀ ਕਾਰ ਆ ਗਈ ਜੀ ਸਪੈਸ਼ਲ, ਇਹਨੇ ਕੱਟੀ ਹੋਈ ਕਾਰ ਆ,
ਹਾਂ ਹਾਂ, ਠੀਕ ਹੈ।
ਠੀਕ ਹੈ ਨਾ। ਇਹ
ਆਹ ਦੇਖੋ ਬਈ, ਆਹ ਇਹਦੀ ਕਾਰ ਆ ਬਈ ਹਨਾ। ਕਿਹੜਾ ਮਾਡਲ ਹੈ?
ਹਾਂਜੀ ਇਹਦੀ ਕਾਰ ਆ ਜੀ, ਇਹ ਦੋ ਹਜ਼ਾਰ ਨੌ ਮਾਡਲ ਆ ਜੀ, ਪੰਜਾਬ ਨੰਬਰ ਪੀ ਵੀ ਤੇਰਾਂ, ਸੰਗਰੂਰ ਨੰਬਰ ਦੀ ਆ।
ਠੀਕ ਹੈ। ਹਾਂ ਹਾਂ ਹਾਂ, ਠੀਕ ਹੈ।
ਕਾਰ ਵਧੀਆ, ਟਾਇਰ ਘੱਟ ਨੇ ਹਨਾ, ਤੇ ਥੋੜੀ ਮੋਟੀ ਜਿਵੇਂ ਨੌ ਮਾਡਲ ਦੇ ਹਿਸਾਬ ਨਾਲ ਵਧੀਆ। ਸੈਂਟਰ ਲੌਕ ਆ ਜੀ, ਚਾਬੀਆਂ ਵੀ ਦੋਨੋਂ ਹੈਗੀਆਂ ਨੇ, ਸਕਰੀਨ ਬੈਕ ਕੈਮਰਾ, ਵਧੀਆ ਕਾਰ ਆ ਜੀ।
ਸਿੱਖਣ ਸਿਖਾਉਣ ਨੂੰ ਹੈ।
ਰੀਅਲ ਡੱਗੀ ਬਹੁਤ ਸਾਫ਼ ਆਈ ਗੱਡੀ, ਰੀਅਲ ਪੈਟਰੋਲ ਆ।
ਅੱਛਾ, ਠੀਕ ਹੈ ਵੀਰੇ।
ਕਾਰ ਦੇ ਦਾਂਗੇ ਜੀ ਕੱਲੀ ਕਾਰ ਦਾ ਉਹਦੇ ਨਾਲ ਤਾਂ ਜੋ ਵੀ ਹੋਊਗਾ ਠੀਕ ਆ ਹਨਾ, ਕੱਲੀ ਨੱਬੇ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ, ਨੱਬੇ ਹਜ਼ਾਰ ਰੁਪਈਆਂ ਦੀ ਕਾਰ ਆ ਬਈ ਇਹ ਹਨਾ, ਸਿਰਫ ਨੱਬੇ ਹਜ਼ਾਰ ਰੁਪਈਆਂ ਚ, ਪੰਜਾਬ ਨੰਬਰ, ਮਾਡਲ ਦੋ ਹਜ਼ਾਰ ਨੌ model, petrol the.
ਪੰਜਾਬ ਦੋ ਹਜ਼ਾਰ ਨੌ ਜੀ, V X I, window power, centre lock, petrol.
ਤੇ ਬਈ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ, ਸਿਰਫ ਨੱਬੇ ਹਜ਼ਾਰ ਰੁਪਏ ਦੀ ਸਵਿਫਟ ਹੈ। ਤੇ ਬਾਕੀ ਮੌਕੇ ਤੇ ਕੁਝ ਤੁਹਾਡਾ ਰਿਗਾਰਡ ਵੀ ਹੋ ਜੂ, ਇਹੋ ਜਿਹੀ ਗੱਲ ਨਹੀਂ ਬਈ ਹਨਾ। ਜੇ ਤੁਸੀਂ ਵੀ ਦੂਰੋਂ ਆਓਗੇ ਯਾਰ, ਤੁਹਾਡਾ ਵੀ ਹਨਾ ਵੀ ਫਿਕਸ ਪ੍ਰਾਈਸ ਹੀ ਆ।
ਕੋਈ ਗੱਲ ਨਹੀਂ ਜੀ, ਮਾਨਤਾਨ ਮਾੜਾ ਮੋਟਾ ਕਰਾਂਗੇ ਹਨਾ।
ਠੀਕ ਹੈ। ਇੱਕ ਤਾਂ ਇਹ ਸੀਗੀ ਬਈ ਹਨਾ, ਇੱਕ ਹੋਰ ਹੈਗੀ ਤੁਹਾਨੂੰ ਮੈਂ ਦਿਖਾਉਣਾ ਮੈਂ। ਤੇ ਇਹਦੀ ਹੁਣ ਇਹਦੀ ਗੱਲ ਕਰਾਂ, ਇਹ ਕਿਹੜਾ ਮਾਡਲ ਹੈ?
ਇਹ ਆ ਗਈ ਜੀ ਦੋ ਹਜ਼ਾਰ ਪੰਦਰਾਂ i ten grand diesel, ਫਸਟ ਓਨਰ ਆ ਜੀ, ਤੇ ਕਾਰ ਓਰੀਜਨਲ ਤਕਰੀਬ, ਹਾਂ ਸਾਰੀ ਓਰੀਜਨਲ ਯਾਰ, ਤੇ ਨਵੇਂ ਟਾਇਰ ਨੇ।
ਹਾਂ ਹਾਂ, ਠੀਕ ਹੈ, ਓਕੇ, ਹਾਂ ਹਾਂ ਹਾਂ, ਠੀਕ ਹੈ।
ਕਾਰ ਦੇ ਦਾਂਗੇ ਇੱਕ ਲੱਖ ਨੜਿਨਵੇਂ ਹਜ਼ਾਰ ਦੀ ਜੀ, ਆਲਟੋ ਵਾਲੀ ਰੇਟ ਹੀ,
ਪੰਦਰਾਂ
ਪੰਦਰਾਂ ਮਾਡਲ ਡੀਜ਼ਲ।
ਪੰਦਰਾਂ ਮਾਡਲ ਡੀਜ਼ਲ ਦੀ ਬਈ ਆਈ ਟੈਨ ਗ੍ਰੈਂਡ, ਸਿਰਫ ਇੱਕ ਲੱਖ ਤੇ ਨੜਿਨਵੇਂ ਹਜ਼ਾਰ ਰੁਪਿਆ ਦੀ ਬਾਈ ਮਿੱਤਰੋ।
ਕਾਰ ਦੇਖੋ ਜੀ,
ਤੇ ਕਾਰ ਬਹੁਤ ਸਾਫ ਸੁਥਰੀ ਆ ਬਾਈ ਹਨਾ।
ਚੱਲੀ ਇਹ ਵੀ ਮੈਨੂੰ ਲੱਗਦਾ ਸੱਤਰ ਬਹੱਤਰ ਨਾ ਸੌਰੀ ਅਠੱਤਰ ਅੱਸੀ ਅੱਸੀ ਦੇ ਤਕਰੀਬ ਚੱਲੀ ਹੋਈ ਆ।
ਆਟੋਮੈਟਿਕ ਫੋ ਆਪਾਂ ਕਹਦੀ ਆਟੋਮੈਟਿਕ ਤੁਹਾਡੇ ਐਡਜਸਟੇਬਲ ਮਿਰਰ ਮਿਲਣਗੇ, ਬਾਈ ਨੂੰ ਕਹਿੰਦਾ ਦਿਖਾ ਦੂਗਾ।
ਦਿਖਾ ਦਿਓ ਅੰਦਰ ਆ ਕੇ
ਤੇ ਬਾਈ ਚੈੱਕ ਕਰ ਲਓ ਬਾਈ ਹਨਾ, ਆਟੋਮੈਟਿਕ ਫੋਲਡੇਬਲ ਨਹੀਂ ਹੈਗੇ, ਪਰ ਇਹਦੇ ਵਿੱਚ ਇਕੱਲੇ ਹੁਣ ਇਹਦੇ ਐਡਜਸਟੇਬਲ ਨੇ ਇਹ ਬਾਈ ਹਨਾ। ਤੇ ਸੈਂਟਰ ਲੌਕਿੰਗ ਸਾਰਾ ਕੁਝ ਬਾਈ ਹਨਾ, A to Z, ਇਹ ਆਪਾਂ ਕਹਦੇ ਵੀ ਫੁੱਲ ਫਿਲ ਆ ਵੀ ਕਾਰ ਦੇ ਵਿੱਚ। ਜੇ ਕਿਸੇ ਨੇ ਉਹਨੇ ਕਾਰ ਲੈਣੀ ਆ ਤਾਂ ਆਹ ਕਾਰ ਬਾਈ ਹਨਾ ਬਾਈ ਸੰਦੀਪ ਤੋਂ ਤੁਸੀਂ ਲਦਾਲ ਪਿੰਡ ਤੋਂ ਅੱਗੇ ਲੈ ਕੇ ਜਾ ਸਕਦੇ ਹੋਗੇ।
ਬਾਈ, ਇਹ ਨਾ ਕਹੋ ਧੋਤੀਆਂ ਨਹੀਂ, ਠੀਕ ਹੈ ਨਾ, ਟਾਈਮ ਨਹੀਂ ਲੱਗਦਾ ਵੀ ਹੋਰ ਦਾ ਰੰਗ ਆਪਾਂ ਤਾਂ ਕਿੱਥੇ ਦੂਰ ਦੀ ਗੱਲ ਆ, ਪੌਲ ਜਾਊ ਆਪਣਾ ਧੋਣ ਦਾ ਟਾਈਮ ਵੀ ਲੱਗਦਾ।
ਇਹ ਧੋ ਕੇ ਦੇ ਦਾਂਗੇ ਤੁਹਾਨੂੰ ਕੋਈ। ਹਾਂਜੀ ਹਾਂਜੀ,
ਕਾਰ ਰੈਡੀ ਹੋਈ ਦੇ ਦਿੰਦੇ ਆਪਾਂ ਜੀ, ਠੀਕ ਹੈ, ਆਪ ਹੀ ਅਗਲਾ ਧੋ ਲਵਾ,
ਹਾਂ, ਆਪ ਹੀ ਧੋ ਲੈਂਦੇ ਨੇ ਜਾ ਕੇ ਬੰਦੇ, ਧਵਾਈ ਦੇ, ਡਰਾਈ ਕਲੀਨ ਦੇ ਸਭ ਪੈਸੇ ਛੱਡ ਦਿੰਦੇ ਨੇ।
ਸਭ ਛੱਡ ਦਾਂਗੇ ਜੀ, ਕੋਈ ਚੱਕਰ ਨਹੀਂ।
ਠੀਕ ਹੈ, ਹਾਂ ਹਾਂ।
ਨਹੀਂ ਧਵਾ ਕੇ ਦੇਵਾਂਗੇ ਸਾਫ਼ ਕਰਕੇ, ਬਟ ਟਾਈਮ ਨਹੀਂ ਸੀ ਹਨਾ, ਕਾਰਾਂ ਰਾਤ ਆਈਆਂ ਨੇ ਇਹ ਤਿੰਨ ਚਾਰ। ਤੇ ਸਕੋਡਾ ਜੀ ਦੋ ਹਜ਼ਾਰ ਪੰਦਰਾਂ ਜੀ, ਫਸਟ ਓਨਰ, ਤੇ ਇਹ ਕਾਰ ਦੇ ਦਾਂਗੇ ਜੀ ਤਿੰਨ ਲੱਖ ਰੁਪਏ ਦੀ, ਸਟਿੱਪਣੀ ਅਨਯੂਜ ਆ ਨਾਲ ਦੀ, ਦੋ ਹਜ਼ਾਰ ਪੰਦਰਾਂ ਜੀ ਡੀਜ਼ਲ।
ਤੇ ਆ ਆ ਗਈ ਸਕੋਡਾ। ਹਾਂਜੀ ਹਾਂਜੀ। ਕਿੰਨੀ ਮਾਡਲ? ਪੰਦਰਾਂ ਮਾਡਲ ਡੀਜ਼ਲ ਰੈਪਡ,
ਹਾਂਜੀ, ਰੈਪਰ ਛਿਹੱਤਰ ਹਜ਼ਾਰ ਕੰਪਨੀ ਰਿਕਾਰਡ ਆ।
ਪੰਦਰਾਂ ਮਾਡਲ ਰੈਪਡ ਬਾਈ, ਛਿਹੱਤਰ ਹਜ਼ਾਰ ਕੰਪਨੀ ਰਿਕਾਰਡ ਦੇ ਨਾਲ ਚੱਲੀ ਹੈ ਕਾਰ ਬਈ।
ਖੋਲ ਕੇ ਦੇਖੋ ਗੱਡੀ ਜੀ,
ਚਲਾਵਾ ਜਦੋਂ ਤੁਸੀਂ ਦੇਖੋਗੇ ਆਹ ਕਾਰ ਦਾ, ਹਾ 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 ਬਈ।
ਟਾਇਰ ਵੀ ਨਵੇਂ ਨੇ ਜੀ, ਔਰ ਅੰਦਰੋਂ ਦੇਖੋ ਕਾਰ ਜੀ,
ਅੰਦਰੋਂ ਦਿਖਾ ਦੇ, ਅੰਦਰੋਂ ਬਈ ਇਹੋ ਜੀ ਕਾਰ ਆ ਬਈ ਹਨਾ, ਚੈੱਕ ਕਰੋ ਬਈ ਅੰਦਰੋਂ ਦਾ ਬਈ ਪੂਰੀ ਨਵੀਂ, ਬਿਲਕੁਲ ਨਵੀਂ ਨਕੋਰ ਕਾਰ।
ਜਮਾਂ ਨਵੀਂ ਬਟਾ ਨਵੀਂ ਕਾਰ ਆ ਜੀ, ਜਿੰਨੀ ਮੀਟਰ ਹੈਗਾ ਉਨੀ ਗਰੰਟੀ ਹੋਊ ਆਪਣੀ।
ਹਾਂਜੀ, ਆਹ ਦੇਖੋ ਸਟicker ਵਗੈਰਾ ਬਈ ਹਨਾ ਉਵੇਂ ਹੀ ਲੱਗੇ ਪਏ ਨੇ ਹਨਾ, ਦੇਖੋ ਬਈ ਪੂਰੀ ਵਧੀਆ।
ਪੰਦਰਾਂ ਦੀ ਸੱਤਵੇਂ ਮਹੀਨੇ ਦੀ ਆ ਜੀ, ਐਡਵੋਕੇਟ ਦੀ ਕਾਰ ਆ, ਆਨਲਾਈਨ ਚੈੱਕ ਵੀ ਕਰ ਸਕਦੇ ਹੋ, ਪਾਰਟੀ ਦਾ ਨੰਬਰ ਵੀ ਦੇ ਦੂੰਗਾ ਜੇ ਕੋਈ ਸ਼ੱਕ ਲੱਗਦੀ ਹੋਈ ਕਿਸੇ ਨੂੰ।
ਓਕੇ, ਠੀਕ ਆ ਬਈ। ਤੇ ਆ ਜਾਓ ਬਈ ਹਨਾ, ਰੇਟ ਵੀ ਬਸ ਦੇਤਾ ਤੁਹਾਨੂੰ। ਅਗਲੀ ਆ ਗਈ ਫੋਰਡ ਦੀ ਫਿਗੋ, ਆ ਜਾਓ ਬਈ ਇਹ।
ਇਹ ਦੋ ਹਜ਼ਾਰ ਪੰਦਰਾਂ ਜੀ ਡੀਜ਼ਲ ਤੇ ਫਸਟ ਓਨਰ,
ਹਾਂਜੀ, ਠੀਕ ਹੈ ਬਈ,
ਇਹ ਵੀ ਤਕਰੀਬ ਸੌ ਹਾਂ ਨੜਿਨਵੇਂ ਪਰਸੈਂਟ ਓਰੀਜਨਲ ਕਾਰ ਆ, ਕੀ ਕਹਿਣਾ ਹਲਕੇ ਫੁਲਕੇ ਬੈਂਪਰ ਹੋ ਸਕਦਾ ਕਿਤੇ।
ਠੀਕ ਹੈ। ਇਹ ਆ ਗਈ
ਤੇ ਇਹ ਕਾਰ ਦੇ ਦਾਂਗੇ ਜੀ ਤੁਹਾਨੂੰ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੀ।
ਮਾਡਲ ਦੋ ਹਜ਼ਾਰ ਪੰਦਰਾਂ, ਪੰਦਰਾਂ ਮਾਡਲ ਡੀਜ਼ਲ ਦੀ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਰੇਟ ਆ ਬਈ।
ਪੰਦਰਾਂ ਡੀਜ਼ਲ ਜੀ, ਕਾਰ ਦੇਖੋ,
ਬਾਕੀ ਤੁਹਾਡਾ ਕੁਝ ਹੋ ਜੂ ਜਿਹੜਾ ਮੌਕੇ ਤੇ ਬਈ। ਕਰੋ ਵੀ ਚੈੱਕ, ਕਾਰ ਸੋਹਣੀ ਆ ਬਈ, ਪੂਰੀ ਵਧੀਆ ਪਈ ਆ ਨਾ, ਤੇ ਘਰੇ ਰੱਖਣ ਵਾਸਤੇ ਕੋਈ ਮਾੜੀ ਨਹੀਂ ਬਈ ਕਾਰ ਹਨਾ, ਥੋੜੇ ਜਿਹੇ ਪੈਸਿਆਂ 'ਚ ਉੱਚਾ ਮਾਡਲ।
ਟਾਇਰ ਵੀ ਦੇਖੋ, ਚਲਾਵਾ ਚਲੂਗਾ, ਇੰਜਨ ਸਾਊਂਡ ਬਹੁਤ ਸੋਹਣਾ ਜੀ, ਬਹੁਤ ਸੋਹਣਾ, ਗਾਰੰਟੀ ਦੇਵਾਂਗੇ ਜੀ ਇਹਦੀ ਕੋਈ ਇਹ ਨਹੀਂ ਹੋਊਗਾ ਵੀ ਕੋਈ ਗੱਡੀ 'ਚ ਪ੍ਰੋਬਲਮ ਆ ਜਾਂ ਕੋਈ ਹੋਰ ਆ।
ਠੀਕ ਆ ਬਈ, ਠੀਕ ਹੈ ਬਈ ਓਕੇ। ਲੈ ਵੀ ਮਿੱਤਰੋ ਬਈ ਹਨਾ, ਤੇ ਆਹ ਕਾਰ ਹੈ। ਤੇ ਅਗਲੀ ਕਾਰ ਦੀ ਗੱਲ ਕਰੀਏ ਬਈ, ਆਈ ਟੈਨ ਆਪਣੇ ਲਵੇ।
ਆਈ ਟੈਨ ਆ ਗਈ ਜੀ, ਦੋ ਹਜ਼ਾਰ ਨੌ ਮਾਡਲ, ਸੰਗਰੂਰ ਦੀ ਐਨ ਓ ਸੀ ਆ।
ਹਾਂਜੀ, ਆਹਾ, ਹਾਂਜੀ,
ਹਾਂਜੀ, ਤਕਰੀਬਨ ਟਾਇਰ ਅੱਸੀ ਨੱਬੇ ਪੈਸੇ ਨੇ ਤੇ ਬਾਰ੍ਹਵੇਂ ਮਹੀਨੇ ਦੀ ਕਾਰ ਆ, C N G on paper ਆ, ਫਸਟ ਕੁਆਲਿਟੀ ਦੀ ਆ।
ਠੀਕ ਹੈ ਬਈ, okay, ਠੀਕ ਹੈ। ਪਰ ਰੇਟ ਇਹਦਾ ਉਹ ਹੋਵੇ ਵੀ ਬਸ ਬਈ ਲੈ ਜਾ।
ਰੇਟ ਤਾਂ ਬਸ ਲਿਜਾਣ ਵਾਲੀ ਗੱਲ ਆ, ਸੱਤਰ ਹਜ਼ਾਰ ਰੁਪਏ ਦੀ,
ਸੱਤਰ ਹਜ਼ਾਰ ਰੁਪਈਆ ਦੀ, ਨੌ ਮਾਡਲ, ਬਾਰ੍ਹਵੇਂ ਮਹੀਨੇ ਦੀ, ਸੀ ਐਨ ਜੀ ਲੱਗੀ।
ਨੌ ਮਾਡਲ ਜੀ, ਬਾਰ੍ਹਵੇਂ ਮਹੀਨੇ ਦੀ, C N G green on paper copy ਦੀ,
ਠੀਕ ਹੈ। ਲੈ ਵੀ ਸੱਤਰ ਹਜ਼ਾਰ ਰੁਪਈਆ ਦੀ ਇੱਕ ਇਹ ਸੀ, ਸੱਤਰ ਹਜ਼ਾਰ ਦੀ ਇਹ ਤੇ ਨੱਬੇ ਹਜ਼ਾਰ ਦੀ ਉਹ, ਠੀਕ ਹੈ। ਤੇ ਬਾਈ ਰੇਟ ਦੇਖੋ ਕੁਛ ਵੀ ਨਹੀਂ ਹੈਗੇ, ਬਸ ਵੀ ਯਾਰ ਉਹੀ ਗੱਲ ਬਈ ਹਨਾ, ਅਕਸਰ ਤੁਸੀਂ ਕਹਿੰਦੇ ਹੁੰਦੇ ਹੋ ਯਾਰ ਬਈ ਯਾਰ ਉਹ ਉਹ ਜਿਹੀ ਥਾਂ ਤੇ ਵੀ ਜਾਓ ਜਿੱਥੇ ਵੀ ਹਨਾ ਸਾਨੂੰ ਪੜਤੇ ਚ ਕਾਰਾਂ ਮਿਲ ਜਾਣ। ਅੱਜ ਤੁਹਾਨੂੰ ਪੜਤੇ ਵਾਲੀ ਥਾਂ ਤੇ ਲੈ ਕੇ ਆਏ ਮਿੱਤਰੋ ਬਈ ਹਨਾ, ਤੇ ਇਹ ਕਾਰ ਲੈ।
ਮਾਰ ਕੋਈ ਐਕਸੀਡੈਂਟ ਨਹੀਂ, ਕੋਈ ਕੋਈ ਇੱਕ ਤਾਂ ਹੁੰਦਾ ਕੋਈ ਲੱਗੀ ਵੱਜੀ ਆ ਜਾਂ ਓਨਰ ਕੋਈ ਫਸਟ ਓਨਰ ਆ, ਲੱਗੀ ਹੋਈ ਗਾਰੰਟੀ ਦੀ ਦੇਵਾਂਗੇ ਆਪਾਂ, ਕੋਈ ਐਕਸੀਡੈਂਟ ਹੋਵੇ ਕਾਰ ਦੀ।
ਹਾਂਜੀ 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 ਹਾਂਜੀ
ਅੰਦਰੋਂ ਕਾਰ ਦੇਖੋ ਜੀ ਚੈੱਕ ਕਰਕੇ।
ਅੰਦਰੋਂ ਕਾਰ ਦਿਖਾਣਾ ਤੁਹਾਨੂੰ ਮੈਂ ਬਾਈ, ਤੇ ਇਹ ਕਾਰ ਬਈ ਤੁਸੀਂ ਲਿਜਾ ਸਕਦੇ ਹੋਗੇ। ਤੇ ਚੈੱਕ ਕਰੋ ਵੀ ਕਾਰ ਬਹੁਤ ਸੋਹਣੀ ਆ, ਪੂਰੀ ਸਾਫ ਸੁਥਰੀ ਕੰਡੀਸ਼ਨ ਆ ਯਾਰ, ਕੋਈ ਇਹ ਨਹੀਂ ਹੈਗਾ ਬਸ ਹਨਾ ਵੀ ਵੀ ਕੋਈ ਬਹੁਤੀ ਲੀਪਾ ਪੋਚੀ ਕੁਝ ਵੀ ਨਹੀਂ ਹੈਗਾ।
ਨਾ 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 ਜੀ,
ਹਾਂਜੀ ਹਾਂ। ਤੇ ਅਗਲੀ ਕਾਰ ਤੁਹਾਨੂੰ ਮੈਂ ਦਿੰਦਾ ਬਈ ਬਰੇਜ਼ਾ।
ਅਗਲੀ ਆ ਗਈ ਤੁਹਾਨੂੰ ਬਰੇਜਾ।
ਆਹ ਦੇਖੋ ਇਹਦਾ ਰੇਟ ਬਈ, ਇਹਦਾ ਰੇਟ ਮਹਾ ਬਈ ਦਿੱਲੀ ਛੱਡੋ ਤੁਸੀਂ ਬੰਬੇ ਤੱਕ ਵੀ ਜਾਇਓ ਬਈ ਹਨਾ, ਜੇ ਰੇਟ ਕਿਤੋਂ ਮਿਲ ਜੇ ਤਾਂ ਬਈ ਆਪਣੀ ਜ਼ਿੰਮੇਵਾਰੀ ਹੈ ਬਈ ਹਨਾ।
ਇਹ ਰੇਟ ਦੀ ਕਾਰ ਨਹੀਂ ਨਹੀਂ ਮਿਲੂਗੀ।
ਇਹ ਕਿਹੜਾ ਮਾਡਲ ਕਾਰ ਹੈ?
ਇਹ ਦੋ ਹਜ਼ਾਰ ਸੋਲਾਂ ਦਾ ਜੀ, ਇਹ ਦਸਵੇਂ ਮਹੀਨੇ ਦੀ ਆ ਬਾਈ, ਗਰੰਟੀ ਦੇਊਂਗਾ ਪੱਕਾ, ਲਿਖਾ ਕੇ ਲੈ, ਕੋਈ ਐਕਸੀਡੈਂਟ ਹੋਵੇ, ਕੋਈ ਪੀਸ ਪੱਲਾ ਚੇਂਜ ਹੋਵੇ, ਗਰੰਟੀ ਆਈ ਆਪਣੀ।
ਹਾਂ, ਇੰਜਨ ਮਾੜਾ ਹੋਊਗਾ ਇਹਦਾ ਪੱਕਾ ਬਾਈ। ਹਾਂ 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 ਠੀਕ ਹੈ। ਅੱਛਾ, ਹੁਣ ਇਹ ਬਰੇਜ਼ਾ ਕਾਰ ਆ, ਮਾਡਲ ਦੋ ਹਜ਼ਾਰ ਸੋਲਾਂ, ਦਸਵੇਂ ਮਹੀਨੇ ਦੀ।
ਦਸਵੇਂ ਮਹੀਨੇ ਦੀ, V D I plus double air bag, A B S ਬ੍ਰੇਕਾਂ।
ਹਾਂ ਹਾਂ ਹਾਂ।
ਕਾਰ ਦੇਖੋ ਜੀ ਅੰਦਰੋਂ,
ਅੱਛਾ, ਹੁਣ ਅੰਦਰੋਂ ਦਿਖਾਉਣਾ ਮੈਂ ਤੁਹਾਨੂੰ, ਐਂਡ ਤੱਕ ਬਣੇ ਰਹੋ ਬਈ, ਐਂਡ ਤੱਕ, ਠੀਕ ਹੈ। ਆਹ ਚੈੱਕ ਕਰੋ।
ਸੀਟ ਕਵਰਾਂ ਤੋਂ ਲਾ ਹੋਰ ਤੋਂ ਲਾ, ਦੇਖੋ ਜੀ ਕਾਰ।
ਹਾਂਜੀ ਹਾਂਜੀ ਹੈ ਬਈ।
ਰੇਟ ਆਪਾਂ ਇਹੋ ਜਿਹਾ ਦੇ ਦਾਂਗੇ, ਸਰੀ ਕਰ ਦਾਂਗੇ।
ਹਾਂ ਹਾਂ। ਅੱਛਾ, ਹੁਣ ਕਿੰਨੇ ਦੀ ਦਵਾਂਗੇ ਕਾਰ ਆਪਾਂ?
ਕਾਰ ਦੇ ਦਾਂਗੇ ਜੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ ਨੈਟ, ਸੋਲਾਂ ਮਾਡਲ,
ਸੋਲਾਂ ਮਾਡਲ। ਲੈ ਵੀ ਹੈ ਕਿਸੇ ਪਾਸੋਂ ਰੇਟ ਇਹ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਇਆ ਚ ਦੋ ਹਜ਼ਾਰ ਸੋਲਾਂ ਮਾਡਲ ਦੀ ਬਰੇਜ਼ਾ ਲਿਜਾ ਸਕਦੇ ਹੋ, ਦਸਵੇਂ ਮਹੀਨੇ ਦੀ ਕਾਰ ਆ ਬਈ ਹੈ। ਤੇ ਓਨਰ ਵੀ ਇੱਕ ਗੱਲ ਕਰਾਂ, ਓਨਰ ਸੈਕਿੰਡ ਹੈ? ਹਾਂ, ਸੈਕਿੰਡ ਓਨਰ ਆ।
ਸੈਕਿੰਡ ਓਨਰ ਸੈਕਿੰਡ।
ਕੋਈ ਆਪਾਂ ਕਈ ਵਾਰ ਨਾ ਮਾਈਂਡ ਚ ਆਉਂਦਾ ਯਾਰ ਵੀ।
ਇੱਕ ਹੋਰ ਆ ਜੀ, ਘਰ ਦੀ ਘਰ ਚ ਦੂਜੀ ਆਰਸੀ ਵੀ ਨਾਲ ਦੇ ਦੂੰਗਾ, ਇੱਕੋ ਐਡਰੈਸ ਦੀ ਆ।
ਅੱਛਾ, ਠੀਕ ਹੈ।
ਘਰ ਦੇ ਪਹਿਲਾਂ ਲੇਡੀ ਨਾਮ ਸੀ, ਉਹਦੇ ਬਾਅਦ ਹੁਣ ਜੈਂਟਸ ਦੇ ਨਾਮ ਆ। ਉਹ ਵਜ੍ਹਾ ਪਤਾ ਨਹੀਂ ਕੀ ਕਰਾਈ ਅਗਲੇ ਨੇ, ਕਿਵੇਂ ਕਰਾਈ ਆ, ਪਰ ਇੱਕੋ ਐਡਰੈਸ ਦੀ ਆ।
ਹਾਂ ਵੀ ਮਤਲਬ ਗੱਲ ਕਰੀਏ ਹੈ ਕਾਗਜ਼ਾਂ 'ਚ ਸੈਕਿੰਡ ਓਨਰ ਹੈ, ਐਕਚੁਅਲ ਫਸਟ ਓਨਰ ਹੀ ਮੰਨ ਕੇ ਚੱਲਦੇ।
ਇੱਕ ਹਾਂ ਫਸਟ ਓਨਰ ਚ ਘਰੋਂ ਇੱਕ ਘਰ ਚੋਂ ਆਈ ਹੋਈ ਕਾਰ ਆ, ਦੂਜੀ ਆਰਸੀ ਦੀ ਕਾਪੀ ਦੇ ਦਾਂਗੇ ਨਾਲ।
ਠੀਕ ਹੈ। ਤੇ ਬਈ ਇਹ ਸੀ ਅੱਜ ਦੀਆਂ ਕਾਰਾਂ। ਕੋਈ ਵੀ ਕਾਰ ਅਗਰ ਤੁਹਾਨੂੰ ਲੈਣੀ ਆ ਸਸਤੇ ਰੇਟ ਦੀ, ਚੰਗੇ ਰੇਟ ਦੀ, ਤਾਂ ਹੋਰ ਵੀ ਕਾਰਾਂ ਪਾਈਪਲਾਈਨ ਦੇ ਵਿੱਚ ਆਉਂਦੀਆਂ ਰਹਿਣਗੀਆਂ ਤੁਹਾਨੂੰ, ਠੀਕ ਹੈ ਬਈ, ਅਪਡੇਟ ਮਿਲਦੀ ਰਹੂਗੀ। ਅੱਜ ਹੈਗੇ ਅਸੀਂ ਆਪਣੇ ਲਈ ਇਹ ਕਾਰਾਂ, ਕੋਈ ਕਾਰ ਲੈਣੀ ਆ?
ਇੱਕ ਵੱਡੀ ਕਾਰ ਕੋਈ ਵੀ ਕਿਸੇ ਨੇ ਲੈਣੀ ਹੋਵੇ ਕਨੈਕਟ ਕਰ ਲਿਓ, ਮਾਰਕੀਟ ਨਾਲੋਂ ਦੋ ਲੱਖ ਰੁਪਏ ਸਸਤੀ, ਜਿਹੜੀ ਵੀ ਚਾਹੀਦੀ ਆ, ਜੋ ਚਾਹੀਦੀ ਆ, ਜੋ ਚਾਹੀਦੀ ਆ।
ਹਾਂ, ਠੀਕ ਹੈ। ਕਿਹੜੀ ਕਿਹੜੀ? ਠੀਕ ਹੈ, ਬਰੀਜਾ ਤੋਂ ਲੈ ਕੇ ਬੁਗਾਟੀ ਤੱਕ ਜਿਹੜੀ।
ਮਾਰਕੀਟ ਨਾਲੋਂ ਤਿੰਨ ਦੋ ਤੋਂ ਤਿੰਨ ਲੱਖ ਰੁਪਏ ਸਸਤੀ ਕਰ ਦੇਵਾਂਗੇ ਜੀ।
ਠੀਕ ਹੈ। ਲੈ ਵੀ ਕੋਈ ਫੋਰਚੂਨਰ ਲਾਈਕ ਐਕਸ ਯੂ ਵੀ ਹੈ, ਕੋਈ ਮਰਸੀਡੀ, ਜਿੱਦਾਂ ਦੀ ਆਡੀ, ਜਿਹੜੀ ਮਰਜ਼ੀ ਕੋਈ ਕਾਰ ਲੈਣੀ ਆ ਤਾਂ ਤੁਸੀਂ ਕਾਰ ਲੈ ਕੇ ਜਾ ਸਕਦੇ ਹੋ ਬਾਈ ਹੋਰਾਂ ਤੋਂ। ਤੁਹਾਨੂੰ ਡਾਇਰੈਕਟ ਡੀਲ ਕਰਵਾ ਦੇਣਗੇ ਤੁਹਾਨੂੰ ਡਾਇਰੈਕਟ ਤੁਹਾਨੂੰ, ਹਨਾ?
ਹਾਂਜੀ
ਵੀ ਮਾਰਕ ਪਹਿਲਾਂ ਉਰੋਂ ਪਤਾ ਕਰਕੇ ਵਗ ਜਾਓ ਵੀ ਤੁਹਾਡਾ ਆਹ ਰੇਟ ਚੱਲਦਾ ਬਾਈ, ਹਨਾ?
ਹਾਂਜੀ ਹਾਂਜੀ ਬਾਈ।
ਵੀ ਯਾਰ ਉੱਥੋਂ ਦੋ ਲੱਖ ਸਸਤੀ ਜੇ ਲੈਣੀ ਹੈ ਕਾਰ ਤਾਂ ਸਿੱਧਾ ਬਾਈ ਨਾਲ ਕੰਟੈਕਟ ਕਰ ਲਓ, ਨੰਬਰ ਸਕਰੀਨ ਤੇ ਪਾਤੇ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ, ਹਨਾ? ਫਿਰ ਸਤਿ ਸ਼੍ਰੀ ਅਕਾਲ ਜੀ।